ਭਗਵੰਤ ਮਾਨ ਦਾ ਅਸਤੀਫਾ, ਆਪ 'ਚ ਵੱਡੀ ਬਗਾਵਤ, ਟੁੱਟਣ ਜਾ ਰਹੀ ਆਮ ਆਦਮੀ ਪਾਰਟੀ, ਟੁੱਟਣ ਜਾ ਰਹੀ ਆਪ, ਵੱਡੀ ਸਿਆਸੀ ਹਲਚਲ ਹੋ ਰਹੀ ਹੈ। ਕੀ ਸਿਆਸੀ ਹਲਚਲ ਹੋ ਰਹੀ ਹੈ? ਆਖਰਕਾਰ ਅੱਜ ਸੱਤਾ ਦੇ ਗਲਿਆਰਿਆਂ ਦੇ ਵਿੱਚ ਪਸਰੀ ਸੁੰਨ ਕੀ ਕੋਈ ਵੱਡੇ ਤੂਫਾਨ ਵੱਲ ਵਧ ਰਹੀ ਹੈ? ਇਹਦੇ ਬਾਰੇ ਗੱਲ ਕਰਦੇ ਹਾਂ। ਬੜੀ ਐਕਸਕਲੂਸਿਵ ਜਾਣਕਾਰੀ ਹੈ ਕਿ ਆਮ ਆਦਮੀ ਪਾਰਟੀ ਦੇ ਵਿੱਚ ਘਮਸਾਨ ਪੈ ਚੁੱਕਿਆ ਹੈ, ਭਗਵੰਤ ਮਾਨ ਦਾ ਅਸਤੀਫਾ ਜਿਹੜਾ ਉਹ ਆਉਣ ਜਾ ਰਿਹਾ ਹੈ। ਇਹਦੇ ਬਾਰੇ ਵੱਡੀ ਤੇ ਅਹਿਮ ਜਾਣਕਾਰੀ ਹੈ, ਸੋਰਸਸ ਦੇ ਹਵਾਲੇ ਨਾਲ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਖਬਰ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਛੋਟੀ ਜਿਹੀ ਬੇਨਤੀ, ਜੇਕਰ ਤੁਸੀਂ ਹਾਲੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਕਿਰਪਾ ਕਰਕੇ ਸਬਸਕ੍ਰਾਈਬ ਕਰ ਦੇਣਾ। ਜੇਕਰ ਟੱਲੀ ਵਾਲਾ ਬਟਨ ਯਾਨੀ ਕਿ ਬੈਲ ਆਈਕਨ ਨਹੀਂ ਦੱਬਿਆ ਤਾਂ ਉਹ ਵੀ ਦੱਬ ਦੇਣਾ, ਤਾਂ ਜੋ ਤੁਹਾਡੇ ਤੱਕ ਨਵੀਆਂ ਖਬਰਾਂ ਦੇ ਨੋਟੀਫਿਕੇਸ਼ਨ ਵੇਲੇ ਸਿਰ ਅੱਪੜਦੇ ਰਹਿਣ। ਮਾਮਲਾ ਇਹ ਹੈ ਕਿ ਅੱਜ ਮੁੱਖ ਮੰਤਰੀ ਭਗਵੰਤ ਮਾਨ ਦੇ ਬਿਮਾਰ ਹੋਣ ਦੀਆਂ ਖਬਰਾਂ ਫਲੈਸ਼ ਕੀਤੀਆਂ, ਸਵੇਰੇ ਸਵੇਰੇ ਫਲੈਸ਼ ਕੀਤੀਆਂ। ਦਿਮਾਗ ਉਸੇ ਵੇਲੇ ਖੜਕ ਰਿਹਾ ਸੀ ਕਿ ਕੁਝ ਨਾ ਕੁਝ ਤਾਂ ਹੈ, ਅਚਾਨਕ ਮੁੱਖ ਮੰਤਰੀ ਕਿਵੇਂ ਬਿਮਾਰ ਹੋ ਗਏ? ਹਾਲਾਂਕਿ ਉਹਨਾਂ ਨੂੰ ਬਹੁਤ ਲੀਵਰ ਦੀ ਸਮੱਸਿਆ ਹੈ, ਇਹ ਤੋਂ ਕੋਈ ਮਨਾ ਨਹੀਂ ਕਰਦਾ। ਲੀਵਰ ਇੱਕ ਐਸੀ ਬਿਮਾਰੀ ਆ ਜਿਹੜੀ ਪਟਕ ਦਿਨੇ ਬੰਦੇ ਨੂੰ ਮਿੰਟ 'ਚ ਸੁਸਤ ਕਰ ਦਿੰਦੇ ਆ ਲੀਵਰ, ਜੇ ਮਾੜਾ ਮੋਟਾ ਵੀ ਇੱਧਰ ਉੱਧਰ ਹੋ ਜਾਵੇ। ਪਰ ਫਿਰ ਕੇਜਰੀਵਾਲ ਦਾ ਪਹੁੰਚ ਜਾਣਾ, ਫਿਰ ਜਿਹੜੇ ਉਹਨਾਂ ਨੇ ਦੌਰੇ ਕਰਨੇ ਸੀ ਉਹਨਾਂ ਦਾ ਕੱਖ ਪਤਾ ਹੀ ਨਾ ਲੱਗਣਾ ਤੇ ਖਬਰ ਆਉਣੀ ਕਿ ਉਹ ਮੁਅੱਤਲੀ ਕਰ ਦਿੱਤੇ ਗਏ ਨੇ। ਹੁਣ ਖਬਰ ਆ ਰਹੀ ਹੈ ਕਿ ਆਮ ਆਦਮੀ ਪਾਰਟੀ ਦੇ ਵਿੱਚ ਵੱਡਾ ਭਚੀਕੜ ਪੈ ਚੁੱਕਿਆ ਹੈ। ਸੋਰਸਸ ਜਿਹੜੇ ਮੀਡੀਆ ਗਲਿਆਰਿਆਂ ਦੇ ਅੰਦਰ ਵਿਚਰ ਰਹੇ ਨੇ, ਉਹਨਾਂ 'ਚ ਇਹ ਖਬਰ ਬੜੇ ਤੇਜ਼ੀ ਦੇ ਨਾਲ ਟਰੈਵਲ ਕਰ ਰਹੀ ਹੈ ਕਿ ਅੱਜ ਦਾ ਸਟੋਰੀ ਐਂਡ ਹੋ ਸਕਦੀ ਹੈ। ਸੋਰਸ ਕਹਿੰਦੇ ਆ ਕਿ ਭਗਵੰਤ ਮਾਨ ਤੋਂ ਅੱਜ ਅਸਤੀਫਾ ਲਿਆ ਜਾ ਸਕਦਾ ਜਾਂ ਉਹ ਚੱਕ ਕੇ ਅਸਤੀਫਾ ਕੇਜਰੀਵਾਲ ਦੇ ਪੈਰਾਂ 'ਚ ਮਾਰ ਸਕਦੇ ਕਿ ਆ ਚੱਕ ਸਾਂਭ ਮਾਏ ਕੁੰਜੀਆਂ, ਧੀਆਂ ਕਰ ਚੱਲੀਆਂ ਸਰਦਾਰੀ। ਕੇਜਰੀਵਾਲ ਦਾ ਲਗਾਤਾਰ ਮੁੱਖ ਮੰਤਰੀ ਦੇ ਕੋਲੇ ਜਾ ਬੈਠੇ ਰਹਿਣਾ ਤੇ ਚਰਚਾ ਇਹ ਹੈ ਕਿ ਮੁੱਖ ਮੰਤਰੀ ਦੇ ਉੱਤੇ ਪ੍ਰੈਸ਼ਰ ਬਹੁਤ ਜ਼ਿਆਦਾ ਪਾ ਦਿੱਤਾ ਗਿਆ ਹੈ। ਪ੍ਰੈਸ਼ਰ ਇੰਨਾ ਕੁ ਜ਼ਿਆਦਾ ਹੈ ਕਿ ਮੁੱਖ ਮੰਤਰੀ ਜੇ ਤਾਂ ਅੱਜ ਉਹ ਪ੍ਰੈਸ਼ਰ ਕੱਢ ਗਏ ਫਿਰ ਇਹ ਗੱਲ ਹਫ਼ਤੇ ਖੰਡ ਤੇ ਜਾ ਸਕਦੀ ਹੈ, ਨਹੀਂ ਤਾਂ ਪ੍ਰੈਸ਼ਰ ਇੰਨਾ ਜ਼ਿਆਦਾ ਹੈ ਕਿ ਮੁੱਖ ਮੰਤਰੀ ਅੱਜ ਅਸਤੀਫਾ ਦੇ ਸਕਦੇ ਹੈ। ਮੁੱਖ ਮੰਤਰੀ ਦਾ ਅਸਤੀਫਾ, ਭਗਵੰਤ ਮਾਨ ਦਾ ਅਸਤੀਫਾ ਆ ਸਕਦਾ ਹੈ। ਹਾਲੇ ਵੀ ਇਹ ਤਰੀਕ ਯਾਨੀ ਕਿ ਪੰਜ ਸਤੰਬਰ ਹੋਣ ਦੇ ਵਿੱਚ ਲਗਭਗ ਕਹਿ ਲਈਏ ਕਿ ਸੱਤ ਅੱਠ ਘੰਟੇ ਬਾਕੀ ਹੈ। ਬੜੀ ਡਰਾਮੈਟਿਕਲ ਸਿਆਸੀ ਤੌਰ ਤੇ ਇਹ ਰਾਤ ਹੋਣ ਜਾ ਰਹੀ ਹੈ। ਵੱਡੀ ਗਿਣਤੀ ਦੇ ਵਿੱਚ ਐਮਐਲਏ ਦਿੱਲੀ ਲੋਬੀ ਦੇ ਖਿਲਾਫ ਇਕੱਠੇ ਹੋ ਚੁੱਕੇ ਨੇ। ਨੰਬਰ ਬਹੁਤ ਵੱਡਾ ਹੈ, ਨੰਬਰ ਚਾਲੀ ਤੋਂ ਵੱਧ ਦਾ ਨੰਬਰ ਹੈ ਜਿਹੜਾ ਉਹ ਹੈ। ਹੁਣ ਆਮ ਆਦਮੀ ਪਾਰਟੀ ਜੇਕਰ ਭਗਵੰਤ ਮਾਨ ਤੋਂ ਅਸਤੀਫਾ ਲਿਆ ਜਾਂਦਾ ਤਾਂ ਆਮ ਆਦਮੀ ਪਾਰਟੀ ਪੰਜਾਬ ਦੇ ਵਿੱਚ ਕੋਈ ਨਵਾਂ ਗਰੁੱਪ ਬਣੇਗਾ। ਚਾਲੀ ਤੋਂ ਵਧੇਰੇ ਐਮਐਲਏ ਦੀ ਗੱਲ ਕਹੀ ਜਾ ਰਹੀ ਹੈ। ਪੱਚੀ ਐਮਐਲਏ ਦੀ ਗਿਣਤੀ ਕੱਲ ਆ ਗਈ ਸੀਗੀ, ਪਰ ਹੁਣ ਚਾਲੀ ਦੇ ਕਰੀਬ ਐਮਐਲਏ ਦੱਸੇ ਜਾਂਦੇ ਆ ਜਿਹੜੇ ਕੇਜਰੀਵਾਲ ਦੇ ਖਿਲਾਫ ਇਕੱਠੇ ਹੋਏ ਆ ਤੇ ਹੋਏ ਇੱਕ ਵਿਸ਼ੇਸ਼ ਬੰਦੇ ਤੇ ਹੈ। ਉਹ ਖਬਰ ਜਦੋਂ ਮਾੜੀ ਜਿਹੀ ਪੱਕੀ ਹੋ ਗਈ ਤੁਹਾਨੂੰ ਦੱਸ ਦਾਂਗੇ ਕਿ ਕਿਹਦੇ ਆਲੇ ਦੁਆਲੇ ਇਕੱਠੇ ਹੋਏ ਆ। ਭਗਵੰਤ ਮਾਨ ਦਾ ਅਸਤੀਫਾ, ਕਿਹਾ ਜਾ ਰਿਹਾ ਕਿ ਅੱਜ ਜੇ ਅੱਜ ਭਗਵੰਤ ਮਾਨ ਪ੍ਰੈਸ਼ਰ ਨੂੰ ਟੈਕਲ ਕਰ ਗਏ ਤਾਂ ਅਗਲੇ ਹਫਤੇ ਦੇ ਅੰਦਰ ਅੰਦਰ ਪਟਾਕਾ ਪੈ ਜਾਣਾ। ਪਰ ਅੱਜ ਦੇ ਉੱਤੇ ਬਹੁਤ ਬਹੁਤ ਜ਼ੋਰ ਦੇ ਕੇ ਕਿਹਾ ਜਾ ਰਿਹਾ ਕਿ ਅੱਜ ਹੈ ਜਿਹੜਾ ਉਹ ਕੰਮ ਖਿੱਚ ਲਿਆ ਗਿਆ। ਜੋ ਮੀਡੀਆ ਦੇ ਅੰਦਰ ਜਾਣਕਾਰੀ ਚੱਲ ਰਹੀ ਹੈ, ਮੀਡੀਆ ਦੇ ਅਦਾਰਿਆਂ ਨੇ ਆਪਣੀਆਂ ਜਿਹੜੀਆਂ ਟਿੱਕਰ ਵਗੈਰਾ ਚਲਾਉਣੇ ਨੇ, ਜਿਹੜੀਆਂ ਬ੍ਰੇਕਿੰਗ ਨਿਊਜ਼ ਦੀਆਂ ਪਲੇਟਾਂ ਸਲੇਟਾਂ ਚਲਾਉਣੀਆਂ ਨੇ, ਉਹ ਤਿਆਰ ਕਰਨ ਦੇ ਹੁਕਮ ਹੋ ਗਏ ਹੈ। ਇਹ ਇੱਕ ਵੱਡੀ ਗੱਲ ਹੈ ਤੇ ਬਹੁਤ ਭਰੋਸੇਯੋਗ ਸੂਤਰ ਕਹਿ ਰਹੇ ਹੈ ਕਿ ਵੱਡਾ ਪਟਾਕਾ ਪੈਣ ਜਾ ਰਿਹਾ ਹੈ, ਆਮ ਆਦਮੀ ਪਾਰਟੀ ਟੁੱਟਣ ਜਾ ਰਹੀ ਹੈ ਪੰਜਾਬ ਦੇ ਵਿੱਚ। ਹੁਣ ਇਹ ਤਾਂ ਹੈ ਨਹੀਂ ਕਿ ਭਗਵੰਤ ਮਾਨ ਇਸ ਤਬੀਅਤ ਦੇ ਵਿਅਕਤੀ ਨਹੀਂ ਹੈ ਕਿ ਉਹਨਾਂ ਤੋਂ ਅਸਤੀਫਾ ਲੈ ਕੇ ਕਿਸੇ ਤੀਜੇ ਨੂੰ ਬਣਾ ਦਿੱਤਾ ਜਾਵੇ ਤੇ ਮੁੱਖ ਮੰਤਰੀ ਹੱਥ ਤੇ ਹੱਥ ਰੱਖ ਕੇ ਬੈਠੇ ਦੇਖਦੇ ਰਹਿਣ। ਤਾਂ ਇਹਦਾ ਸੁਭਾਵਿਕ ਜਿਹੀ ਗੱਲ ਹੈ ਕਿ ਆਮ ਆਦਮੀ ਪਾਰਟੀ 'ਚ ਤਰੇੜਾਂ ਆਉਣੀਆਂ ਬਾਕੀ ਨੇ, ਜਿਹੜੀਆਂ ਤਰੇੜਾਂ ਆ ਗਈਆਂ ਨੇ, ਬਾਕੀ ਤਾਂ ਕਿਉਂ ਮੈਂ ਗਲਤ ਕਹਿ ਚੱਲਿਆ ਸੀ, ਜਿਹੜੀਆਂ ਤਰੇੜਾਂ ਆ ਚੁੱਕੀਆਂ ਨੇ ਉਹ ਹੁਣ ਪਾੜ ਬਣ ਚੁੱਕੀਆਂ ਨੇ, ਪਾੜ, ਤੇ ਸਰਕਾਰ ਟੁੱਟਣ ਦੇ ਕੰਢੇ ਤੇ ਹੈ। ਫਿਰ ਜਿਹੜੇ ਉਹ ਚਾਲੀ ਪੰਤਾਲੀ ਐਮ ਐਲ ਏ ਹੈ ਜਾਂ ਚਾਲੀ ਤੋਂ ਵੱਧ ਐਮ ਐਲ ਏ ਹੈ, ਜੇ ਉਹ ਇਕੱਠੇ ਹੋ ਜਾਂਦੇ ਆ, ਕੁਝ ਹੋਰ ਰਲ ਜਾਂਦੇ ਆ, ਤਾਂ ਕੀ ਆਮ ਆਦਮੀ ਪਾਰਟੀ ਦਾ ਪੰਜਾਬ 'ਚ ਨਵਾਂ ਗਰੁੱਪ ਬਣੇਗਾ? ਮੁੱਖ ਮੰਤਰੀ ਭਗਵੰਤ ਮਾਨ ਜਿਹੜੇ ਕਿ ਇਸ ਸਾਰੇ ਜਿਹੜੇ ਉਹ ਚਾਲੀ ਪੰਤਾਲੀ ਇਕੱਠੇ ਕਰਨ ਵਾਲਾ ਉਹ ਹੈ, ਉਹਦੇ ਡਾਇਰੈਕਟਰ ਨਿਰਦੇਸ਼ਕ ਨੇ, ਪ੍ਰੋਡਿਊਸਰ ਨੇ, ਨਿਰਮਾਤਾ ਨਿਰਦੇਸ਼ਕ, ਉਹ ਸਾਰੇ ਡਰਾਮੇ ਦੇ ਜਿਹੜੇ ਨੇਗੇ ਉਹ ਭਗਵੰਤ ਮਾਨ ਨੇ। ਤਾਂ ਕੀ ਵਾਕਈ ਇਦਾਂ ਹੋਣ ਜਾ ਰਿਹਾ ਹੈ? ਇਹ ਖਬਰ ਜਿਹੜੀ ਹੈ ਬਹੁਤ ਭਰੋਸੇਯੋਗ ਸੂਤਰ ਕਨਫਰਮ ਕਰਾ ਰਹੇ ਹੈ ਕਿ ਕੁਝ ਨਾ ਕੁਝ ਵਾਪਰਨ ਵਾਲਾ ਹੈ ਤੇ ਭਗਵੰਤ ਮਾਨ ਦੇ ਅਸਤੀਫੇ ਤੇ ਬਹੁਤ ਜ਼ੋਰ ਦੇ ਕੇ ਕਿਹਾ ਜਾ ਰਿਹਾ ਕਿ ਭਗਵੰਤ ਮਾਨ ਦਾ ਅਸਤੀਫਾ ਆਉਣ ਜਾ ਰਿਹਾ। ਲੋਕ ਕਹਿੰਦੇ ਆ ਕਿ ਵੀ ਬਹੁਤ ਜਾਣੀ ਕਿ ਦਸ ਪੰਦਰਾਂ ਪਰਸੈਂਟ ਚਾਂਸ ਹੀ ਨੇ ਕਿ ਨਾ ਆਵੇ, ਜਾਣੀ ਕਿ ਇੱਥੋਂ ਤੱਕ ਗੱਲ ਜਾ ਚੁੱਕੀ ਹੈ। ਨਹੀਂ, ਅਗਲੇ ਹਫਤੇ ਤਾਂ ਇਹ ਪੱਕਾ ਹੈ, ਤਖਤਾ ਪਲਟ ਆਮ ਆਦਮੀ ਪਾਰਟੀ 'ਚ ਹੋਣ ਜਾ ਰਿਹਾ। ਫਿਰ ਉਸ ਤੋਂ ਬਾਅਦ ਦੀ ਕਹਾਣੀ ਹੈ ਕਿ ਕੀ ਭਗਵੰਤ ਮਾਨ ਹੱਥ ਤੇ ਹੱਥ ਰੱਖ ਕੇ ਬੈਠੇ ਰਹਿਣਗੇ? ਮੈਨੂੰ ਨਹੀਂ ਲੱਗਦਾ ਇੰਜ ਹੋ ਸਕਦਾ। ਆਮ ਆਦਮੀ ਪਾਰਟੀ ਦੀ ਸਰਕਾਰ ਵੀ ਟੁੱਟੂਗੀ, ਆਮ ਆਦਮੀ ਪਾਰਟੀ ਵੀ ਟੁੱਟੂਗੀ। ਹਾਂ, ਭਗਵੰਤ ਮਾਨ ਦੇਖਦੇ ਆ ਕਿ ਸੱਠ ਐਮ ਐਲ ਏ, ਉੱਦਾਂ ਤਾਂ ਉਣਾਹਠ ਹੁੰਦੇ ਆ, ਸੱਠ ਐਮ ਐਲ ਏ ਲੈ ਕੇ ਕੀ ਉਹ ਬਣਾ ਸਕਣਗੇ? ਬਹੁਤ ਦੁਬਾਰਾ ਮੁੱਖ ਮੰਤਰੀ ਬਣ ਜਾਣਗੇ ਕੋਈ ਨਵਾਂ ਧੜਾ ਬਣਾ ਕੇ? ਫਿਰ ਕਿਹੜੀ ਪਾਰਟੀ 'ਚ ਜਾਣਗੇ? ਇਹ ਸਾਰੇ ਸਵਾਲ ਨੇ। ਪਰ ਵੱਡੀ ਖਬਰ ਇਹ ਹੈ ਕਿ ਅੱਜ ਇੱਕ ਵੱਡਾ ਸਿਆਸੀ ਘਟਨਾਕ੍ਰਮ ਪੰਜਾਬ 'ਚ ਹੋ ਸਕਦਾ ਹੈ, ਉਹਦੇ ਲਈ ਬਹੁਤ ਬੇਸਬਰੀ ਨਾਲ ਕੋਈ ਲੋਕ ਉਡੀਕ ਕਰ ਰਹੇ ਨੇ ਤੇ ਭਗਵੰਤ ਮਾਨ ਦਾ ਅਸਤੀਫਾ ਆ ਸਕਦਾ ਹੈ ਤੇ ਉਸ ਤੋਂ ਬਾਅਦ ਨਵਾਂ ਖਿਲਾਰਾ ਜਿਹੜਾ ਪੈਣਾ ਉਹ ਇਹ ਹੈ ਕਿ ਪਾਰਟੀ ਟੁੱਟਣ ਵੱਲ ਵੱਧ ਸਕਦੀ ਹੈ। ਕੀ ਨਵਾਂ ਮੁੱਖ ਮੰਤਰੀ ਕੌਣ ਹੋਵੇਗਾ, ਇਸ ਨੂੰ ਲੈ ਕੇ ਵੀ ਚਰਚਾ ਜਿਹੜੀ ਆ ਹੁਣੇ ਸ਼ੁਰੂ ਹੋ ਚੁੱਕੀ ਹੈ।